ਇਹ ਉਹ ਗੰਦਾ, ਇਹ ਉਹ ਪਾਣੀ ਆ ਜਿਹੜਾ ਤਿੰਨੋਂ ਐਸਟੀਪੀਆਂ 'ਚ ਹੋ ਕੇ ਕਹਿੰਦੇ ਨੇ ਅਸੀਂ ਟ੍ਰੀਟਮੈਂਟ ਕਰਾ ਕੇ ਬੁੱਢੇ ਨਾਲੇ 'ਚ ਪਾਉਂਦੇ ਆ। ਆਹ ਦੇਖ ਲਓ, ਹਾਂ, ਆਹ ਮੈਜ਼ਰਮੈਂਟ ਆ, ਆਹ ਲਓ, ਕੱਢੀ ਹੋਈ ਪੈਨ ਦੇ ਨਾਲ। ਬੈਕ ਐਂਟਰੀ ਤੋਂ ਪਤਾ ਨਹੀਂ ਕਿਹੜੇ ਅਫਸਰ ਉਹਨੂੰ ਲਿਆਏ, ਇੱਕ ਕੋਈ ਪਾਰੂਲ ਗੋਇਲ ਐ ਸੀ, ਉਹਨੂੰ ਲਿਆਏ, ਜਿਹੜੇ ਬੁੱਢੇ ਨਾਲੇ ਨੂੰ ਜਿਨ੍ਹਾਂ ਨੇ ਸਾਰਾ ਦੂਸ਼ਿਤ ਕੀਤਾ, ਉਹੀ ਬੰਦੇ ਅੱਜ ਫਿਰ ਅਹਿਮ ਅਹੁਦਿਆਂ ਤੇ ਆ ਰਹੇ ਆ। ਨਸਲਾਂ ਔਰ ਫਸਲਾਂ ਸਾਡੀਆਂ ਦੋਨੋਂ ਖਰਾਬ ਹੋ ਰਹੀਆਂ ਨੇ, ਇਹਨਾਂ ਨੂੰ ਬਚਾਉਣਾ ਸਾਡੀ ਆਪਣੀ ਨੈਤਿਕ ਜ਼ਿੰਮੇਵਾਰੀ ਆ। ਜੋ ਸਾਡੇ ਅਫਸਰ ਜਿਨ੍ਹਾਂ ਨੂੰ ਸਾਡੀ ਸਰਕਾਰ ਤਨਖਾਹ ਦਿੰਦੀ ਆ ਲੱਖਾਂ ਰੁਪਈਆ, ਹਾਂਜੀ, ਉਹ ਇਸ ਕਰਕੇ ਦਿੰਦੀ ਆ ਵੀ ਅਸੀਂ ਗੁੱਡ ਗਵਰਨੈਂਸ ਦਾ ਕੰਮ ਕਰੀਏ, ਹਾਂਜੀ, ਲੋਕਾਂ ਨੂੰ ਉਹਨਾਂ ਦੀ ਸਿਹਤ ਵਾਸਤੇ ਜੋ ਇਹ ਬੁੱਢੇ ਨਾਲੇ ਦੇ ਉੱਤੇ ਮੇਰਾ ਸਾਰੇ ਪੰਜਾਬ ਦੇ ਲੋਕਾਂ ਵਾਸਤੇ ਇਹ ਅੱਜ ਇੱਕ ਸਿਹਤ ਜਿਹੜਾ ਸਾਡਾ ਆਮ ਆਦਮੀ ਪਾਰਟੀ ਦਾ ਮੇਨ ਮਤਲਬ ਆ ਲੋਕਾਂ ਨੂੰ ਅੱਛੇ ਸਿਹਤਮੰਦ ਪੰਜਾਬ ਬਣਾਉਣਾ। ਜਦੋਂ ਮੈਂ ਪਿਛਲੀ ਵਾਰ ਵੀ ਦੇਖਿਆ, ਮੈਂ ਨਾਕਾਮ ਰਿਹਾ ਇਹਨਾਂ ਅਫਸਰਾਂ ਦੇ ਕਾਰਨ। ਅੱਜ ਉਹਨਾਂ ਦੀ ਦੂਜੀ ਨੈਗਲੀਜੈਂਸੀ ਕੱਢ ਕੇ ਅਫਸਰਾਂ ਦੀ ਮੈਂ ਪੋਲਿਊਸ਼ਨ ਬੋਰਡ ਔਰ ਸੀਵਰੇਜ ਬੋਰਡ, ਇਹ ਦੋ ਡਿਪਾਰਟਮੈਂਟ ਜੋ ਕਿ ਇਸ ਟਾਈਮ ਬੁੱਢੇ ਨਾਲੇ ਨੂੰ ਗੰਦੇ ਨਾਲੇ 'ਚ ਤਬਦੀਲ ਕਰਨ ਦਾ ਜੋ ਸਭ ਤੋਂ ਵੱਡੀ ਅਹਿਮ ਭੂਮਿਕਾ ਇਹਨਾਂ ਦੋਨਾਂ ਡਿਪਾਰਟਮੈਂਟਾਂ ਨੇ ਨਿਭਾਈ ਆ ਟਿਕਾ ਕੇ। ਆ ਮੈਂ ਹੁਣ ਆ ਦੇਖੋ, ਦਿੱਲੀ ਦੀ ਫਰਮ ਆ ਗ੍ਰਾਸੀਮ, ਤੇ ਅੱਗੋਂ ਇਹਨਾਂ ਦੀ ਕੰਪਨੀ ਹੈਗੀ ਆ JM Enviro lab. JM Enviro lab ਇਹਨਾਂ ਦੀ ਕੰਪਨੀ ਦਾ ਨਾਮ ਆ। ਔਰ ਜਿਹੜੇ ਟੈਕਨੀਸ਼ੀਅਨ ਨਾਲ ਨੇ, क्या नाम आपका?
ਬ੍ਰਿਜੇਸ਼।
ब्रजेश जी, ये इतने सुबह से लगे हुए हैं, ये ਆ ਮੀਟਰ ਵੱਲ ਚਾਨਣਾ ਪਾਓ।
ਹਾਂਜੀ।
ਆ ਕੀ ਗੱਲ, ਸਾਡੀਆਂ ਸਰਕਾਰਾਂ ਤਨਖਾਹ ਨਹੀਂ ਦਿੰਦੀਆਂ ਇਹਨਾਂ ਨੂੰ? ਕੀ ਇੱਕ ਤੁਸੀਂ ਕਰੋੜਾਂ ਦੇ 650 ਕਰੋੜ ਦਾ ਐਸਟੀਮੇਟ ਬਣਾ ਲਿਆ, ਇੱਕ ਵਾਟਰ ਵੈਲੋਸਿਟੀ, ਜਿਹਨੂੰ ਪਾਣੀ ਦੇ ਬਹਾਵ ਦਾ ਆਪਾਂ ਕਹਿੰਦੇ ਹਾਂ, ਬਹਾਵ ਕਿੱਧਰ ਨੂੰ ਜਾਂਦਾ, ਜਿੱਥੇ ਇਹਦਾ ਐਂਡ ਆ, ਜਿੱਥੇ ਪਾਣੀ ਦਾ ਗਿਰਨਾ, ਕੀ ਸਾਨੂੰ ਉਹਦੀ ਮੈਜ਼ਰਮੈਂਟ ਕਰਨੀ ਜ਼ਿਆਦਾ ਜ਼ਰੂਰੀ ਨਹੀਂ ਸਮਝੀ? ਇੱਕ ਆ 2 ਲੱਖ ਰੁਪਈਆ ਅਸੀਂ ਆਪਣੀ ਜੇਬ ਚੋਂ ਫੇਰ ਲਾਇਆ।
ਹਾਂਜੀ।
ਸਰਕਾਰ ਦੇ ਅਸੀਂ ਬੋਝ ਨਹੀਂ ਪਾਇਆ, ਹਾਂਜੀ, ਆਪਣੇ ਕੋਲੋਂ, ਤਾਂ ਕਿ ਵੀ ਅਸੀਂ ਸਰਕਾਰ ਦੇ ਖਜ਼ਾਨੇ 'ਚ ਐਸੇ ਜਿਹੜੇ ਖਰਚੇ ਆ ਅਸੀਂ ਨਹੀਂ ਪਾਉਣੇ, ਅਸੀਂ ਆਪਣੇ ਕੋਲੋਂ ਕਰਾਂਗੇ।
ਹਾਂਜੀ।
ਉਸ ਕੜੀ, ਕਿਉਂਕਿ ਅਸੀਂ ਸਰਕਾਰ ਦੇ ਨੁਮਾਇੰਦੇ ਆ, ਸਾਡੀ ਵੀ ਡਿਊਟੀ ਬਣਦੀ ਆ ਵੀ ਹਰ ਚੀਜ਼ ਖਜ਼ਾਨੇ ਚੋਂ ਨਹੀਂ ਕੱਢਣੀ, ਸਾਡੀਆਂ ਤਨਖਾਹਾਂ ਦਿੰਦੀ ਹੈ ਸਰਕਾਰ ਸਾਨੂੰ, ਅਸੀਂ ਉਹਨਾਂ ਚੋਂ ਵੀ ਖਰਚ ਸਕਦੇ ਹਾਂ ਆਪਣੇ ਭੱਤੇ ਚੋਂ, ਰਾਈਟ? ਉਹਦੇ ਵਿੱਚ ਅਸੀਂ ਮੈਜ਼ਰਮੈਂਟ ਕੀਤੀ ਹੈ ਤਿੰਨ ਜਗ੍ਹਾ ਤੇ। ਅਸੀਂ ਪੁਲੀ ਦਾ, ਤੁਸੀਂ ਦੇਖੋ, ਮੈਂ ਖੁਦ ਉੱਥੇ ਬੇਹੋਸ਼ ਹੋਣ ਵਾਲਾ ਹੋ ਗਿਆ, ਇੰਨੀ ਸਮੈਲ, ਇੰਨਾ ਗੰਦਾ ਪਾਣੀ, ਆਬੋ ਹਵਾ ਖਰਾਬ। ਔਰ ਇਹ ਸੁਣ, ਮੈਂ ਦੱਸਦਾ, ਇਹ ਉਹ ਗੰਦਾ, ਇਹ ਉਹ ਪਾਣੀ ਆ ਜਿਹੜਾ ਤਿੰਨੋਂ ਐਸਟੀਪੀਆਂ ਚ ਹੋ ਕੇ ਜਮਾਲਪੁਰ, ਭੱਟੀਆਂ, ਤੁਹਾਡਾ ਹੈਬੋਵਾਲ, ਆ ਜਿਹੜਾ ਬੱਲੋਕੇ 703 ਐਮਐਲਡੀ ਦਾ ਜਿਹੜਾ ਪਾਣੀ ਕਹਿੰਦੇ ਨੇ ਅਸੀਂ ਟ੍ਰੀਟਮੈਂਟ ਕਰਾ ਕੇ ਬੁੱਢੇ ਨਾਲੇ ਚ ਪਾਉਂਦੇ ਆ। ਆਹ ਦੇਖ ਲਓ, ਹਾਂ, ਇੱਥੇ ਡਿੱਗਦਾ ਬੁੱਢੇ ਨਾਲੇ ਦਾ ਪਾਣੀ ਆ। ਇੱਥੇ 1600 ਐਮਐਲਡੀ ਦਾ ਤਾਂ ਆ ਮੈਜ਼ਰਮੈਂਟ ਆ, ਆਹ ਲਓ, ਕੱਢੀ ਹੋਈ ਪੈਨ ਦੇ ਨਾਲ।
ਗੱਲ ਪ੍ਰਸ਼ਾਸਨ ਕਹਿੰਦਾ ਸੀਗਾ ਕਿ ਲੁਧਿਆਣਾ ਪ੍ਰਸ਼ਾਸਨ ਵੱਲੋਂ ਜਿਹੜਾ ਬਿਆਨ ਦਿੱਤੇ ਗਏ ਨੇ ਕਿ 500 ਐਮਐਲਡੀ ਜਿਹੜਾ ਉਦੋਂ ਵੀ ਘੱਟ ਪਾਣੀ ਗਿਰਦਾ ਕਹਿੰਦੇ।
ਉਦੋਂ ਵੀ ਘੱਟ ਪਾਣੀ ਡਿੱਗਦਾ।
ਦੇਖੋ, ਜਿਹੜਾ ਵੀ ਅਫਸਰ ਕਹਿੰਦਾ ਮੇਰੇ ਸਾਹਮਣੇ ਬਿਠਾ ਦਿਓ, ਜੇ ਮੈਂ ਗਲਤ ਹੋਊਂਗਾ, ਮੈਂ ਰਿਜ਼ਾਈਨ ਦੇ ਦੂੰਗਾ ਉਦੋਂ ਹੀ। ਨਹੀਂ ਤਾਂ ਜਿੰਨੀ ਉਹ ਨੌਕਰੀ ਦੇ ਵਿੱਚ ਉਹਨੇ ਸਰਕਾਰ ਦੀ ਚ ਇੱਥੇ ਦਾ ਕੀਤਾ, ਤਨਖਾਹ ਲਿੱਤੀ ਆ, ਪਲੱਸ ਜੋ ਲੋਕਾਂ ਦਾ ਨੁਕਸਾਨ ਹੋਇਆ, ਫਿਰ ਉਹ ਜ਼ਿੰਮੇਵਾਰ ਹੋਊਗਾ।
ਤਨਖਾਹ ਲਿੱਤੀ।
ਹੁਣ ਕਿੰਨਾ ਪਾਣੀ ਮੇਜ਼ਰ ਕੀਤਾ ਗਿਆ?
1600 ਐਮਐਲਡੀ ਤੋਂ 1700 ਐਮਐਲਡੀ। हाँ जी, बताइए जी, इतना ही है टोटल मिला के?
हाँ जी।
511, 435 और कितना हो गया? 1600 कितना हो गया? ये हो गया टोटल वेलोसिटी 1470, 1470 ਐਮਐਲਡੀ।
ਤੁਸੀਂ ਪਹਿਲਾਂ ਵੀ ਵਿਧਾਨ ਸਭਾ ਕਮੇਟੀ ਦੇ ਚੇਅਰਮੈਨ ਵੀ ਹੋ, ਤੁਸੀਂ ਇਸ ਮੁੱਦੇ ਨੂੰ ਚੱਕਿਆ ਸੀ ਤੇ ਇਹਦੀ ਜਾਂਚ ਵੀ ਹੋ ਗਈ ਸੀ। ਹੁਣ ਤੁਸੀਂ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋਣ ਵਾਲਾ, ਇਹ 'ਚ ਕੀ ਇਸ ਮਾਮਲੇ
ਦੇਖੋ, ਮੇਰਾ ਸੈਸ਼ਨ ਦਾ ਜੇ ਮਾਨਯੋਗ ਸਪੀਕਰ ਸਾਨੂੰ ਬੇਨਤੀ ਲਾਵਾਂਗੇ, ਜੇ ਜ਼ੀਰੋ ਆਵਰ ਸਾਨੂੰ ਮੌਕਾ ਦਿੱਤਾ ਉਹਨਾਂ ਨੇ ਗੱਲ ਕਰਨ ਦਾ, ਤਾਂ ਜ਼ਰੂਰ ਪੰਜਾਬ ਦੇ ਲੋਕਾਂ ਦੇ ਸਿਹਤ ਪੱਖੀ ਗੱਲ ਕਰਾਂਗੇ, ਬੁੱਢੇ ਨਾਲੇ ਤੇ ਹੀ ਗੱਲ ਕਰਾਂਗੇ।
ਸਰ, ਇਹਦਾ ਜ਼ਿੰਮੇਵਾਰ ਕੌਣ ਹੈ ਸਰ? ਸਰਕਾਰਾਂ ਇੰਨੀਆਂ ਆਈਆਂ।
ਦੇਖੋ, ਸਰਕਾਰ ਸਾਡੀ ਤੇ ਨਹੀਂ ਜ਼ਿੰਮੇਵਾਰ, ਸਾਡੀ ਸਰਕਾਰ ਦੇ ਅਸੀਂ ਖੜੇ ਆ, ਅਸੀਂ ਜਵਾਬਦੇਹ ਆ ਲੋਕਾਂ ਨੂੰ। ਸਰਕਾਰ ਦਾ ਇੱਕ ਨੁਮਾਇੰਦਾ ਜਵਾਬਦੇਹ ਆ ਨਾ ਲੋਕਾਂ ਨੂੰ, ਸਰਕਾਰ ਦਾ ਹੀ ਇੱਕ ਪਾਰਟ ਮੈਂ ਖੜਾ ਨਾ ਉਰੇ।
ਕੰਮ ਤਾਂ ਸਰਕਾਰ ਨੇ ਕਰਾਉਣਾ।
ਮੈਂ ਉਹੀ, ਅਸੀਂ ਫਿਰ ਕਰਾ ਰਹੇ ਆ। ਦੇਖੋ ਨਾ, ਅਫਸਰਾਂ ਨੇ ਕਰਨਾ, ਡੀਪੀਆਰ ਉਹਨਾਂ ਨੇ ਬਣਾਉਣੀ ਆ, ਠੀਕ ਹੈ, ਪ੍ਰੋਜੈਕਟ ਰਿਪੋਰਟਾਂ ਉਹਨਾਂ ਨੇ ਤਿਆਰ ਕਰਨੀਆਂ, ਟੈਂਡਰ ਉਹਨਾਂ ਨੇ ਲਗਾਣੇ ਆ।
ਨਹੀਂ ਸਰ, ਜਿਹੜੇ ਤੁਸੀਂ ਅਧਿਕਾਰੀਆਂ ਦੇ ਪਹਿਲਾਂ ਨਾਂ ਲਏ ਨੇ, ਉਹਨਾਂ ਨੂੰ ਵੀ ਕਿਸ਼ਤੀ 'ਚ ਨਾਲ ਬਿਠਾਉਂਦੇ?
ਬਿਲਕੁਲ, ਉਹ ਤਾਂ ਇੱਕ ਤਾਂ ਰਿਟਾਇਰ ਹੀ ਹੋ ਗਿਆ, ਉਹਨੂੰ ਦੁਬਾਰਾ ਫੇਰ ਵਰਲਡ ਬੈਂਕ ਦੇ ਵਿੱਚ 1400 ਜਿਹੜਾ ਸਾਡਾ ਕਰੋੜ ਦਾ ਕੰਮ ਆ, ਬੈਕ ਐਂਟਰੀ ਤੋਂ ਪਤਾ ਨਹੀਂ ਕਿਹੜੇ ਅਫਸਰ ਉਹਨੂੰ ਲਿਆਏ। ਇੱਕ ਕੋਈ ਪਾਰੂਲ ਗੋਇਲ ਐ ਸੀ, ਉਹਨੂੰ ਲਿਆਏ, ਜਿਹੜੇ ਬੁੱਢੇ ਨਾਲੇ ਨੂੰ ਜਿਨ੍ਹਾਂ ਨੇ ਸਾਰਾ ਦੂਸ਼ਿਤ ਕੀਤਾ, ਉਹੀ ਬੰਦੇ ਅੱਜ ਫਿਰ ਅਹਿਮ ਅਹੁਦਿਆਂ ਤੇ ਆ ਰਹੇ ਆ। ਇਹੀ ਗੱਲਾਂ ਸੋਚਣ ਵਾਲੀਆਂ ਨੇ ਵੀ ਬੈਕਡੋਰ ਇਹ ਕਾਲੀ ਜਿਹੜੀਆਂ ਬਲੈਕ ਸ਼ੀਪਸ ਨੇ, ਜਿਹੜੀਆਂ ਕਿ ਸਾਡੇ ਪੰਜਾਬ ਸਰਕਾਰ ਨੂੰ ਬਦਨਾਮ ਕਰਨ ਲੱਗੀਆਂ ਹੋਈਆਂ ਨੇ, ਅਸੀਂ ਉਹ ਹੋਣ ਨਹੀਂ ਦੇਣਾ ਕਿਉਂਕਿ
ਸਰ, ਬੱਲੋਕੇ ਦਾ ਜਿਹੜਾ ਆ ਰਿਹਾ ਐਸਟੀਪੀ ਤੋਂ ਪਾਣੀ, ਉਹ ਵੀ ਇੱਥੇ ਇਹਦੇ ਚ ਇੰਕਲੂਡ ਹੈ?
ਬਿਲਕੁਲ, ਸਾਰਾ ਇੱਥੇ ਆਂਦਾ ਜੀ, ਟੋਟਲ ਇੱਥੇ ਆਂਦਾ, ਉਹ ਉੱਧਰ ਜਾਂਦਾ ਫਟਫਟ।
ਐਸਟੀਪੀ ਨਾਮ ਦੇ ਹੈ?
ਸਰ, ਮੈਂ ਤੁਹਾਨੂੰ ਦੱਸੀ ਜਾਂਦਾ, ਇਹ ਜਿੰਨਾ ਪਾਣੀ ਆਂਦਾ ਸਤਲੁਜ 'ਚ ਡਿੱਗਦਾ।
ਅੱਛਾ, ਹੁਣ ਕਿੱਦਾਂ ਦੀ ਕਾਰਵਾਈ ਸਰ? ਕਿਉਂਕਿ ਕਿਤੇ ਨਾ ਕਿਤੇ ਸਮਾਜ ਸੇਵੀ ਜਥੇਬੰਦੀਆਂ ਵੀ ਲੱਗੀਆਂ, ਤੁਸੀਂ ਵੀ ਲੱਗੇ ਹੋਏ ਹੋ ਲਗਾਤਾਰ।
ਅੱਛਾ, ਦੇਖੋ, ਗੱਲ ਇਹ ਆ, ਜਥੇਬੰਦੀਆਂ ਵੀ ਇਸੇ ਕੰਮ ਨੂੰ ਲੱਗੀਆਂ ਹੋਈਆਂ ਨੇ, ਉਹ ਆਪਣਾ ਰੋਲ ਅਦਾ ਕਰ ਰਹੀਆਂ ਨੇ, ਸਰਕਾਰ ਨੇ ਆਪਣਾ ਰੋਲ ਅਦਾ ਕਰਨਾ ਹੈਗਾ। ਔਰ ਮੈਂ ਇੱਕ ਇੱਥੇ ਸੱਚੀ ਧਰਤੀ ਤੇ ਖੜ ਕੇ ਇਸ ਚੀਜ਼ ਦਾ ਮੈਂ ਕਸਮ ਖਾਨਾ ਆਪਣੇ ਮੀਡੀਆ ਸਾਹਮਣੇ ਕਿ ਜਦੋਂ ਤੱਕ ਇਹ ਬੁੱਢੇ ਨਾਲੇ ਦੀ ਅਫਸਰ ਸਫਾਈ ਨਹੀਂ ਕਰਨਗੇ, ਜਿਹੜੀਆਂ ਗਲਤ ਡਾਈਂਗਾਂ ਦਾ, ਜਿਹੜੀਆਂ ਕਿ ਬਿਲਕੁਲ ਸੀਟੀਪੀ ਤੋਂ ਬਾਹਰ ਨੇ, ਐਸਟੀਪੀ ਤੋਂ ਬਾਹਰ ਨੇ, ਡਾਇਰੈਕਟ ਉਹਨਾਂ ਦਾ ਪਾਣੀ ਵਿੱਚ ਗਿਰਦਾ, ਉਹਨਾਂ ਦਾ ਪਲੱਸ ਹੋਰ ਜਿਹੜੇ ਜ਼ਿੰਮੇਵਾਰ ਇੱਥੋਂ ਦੇ ਮਤਲਬ ਹੋਣਗੇ ਲੋਕ, ਉਹਨਾਂ ਵਾਸਤੇ ਬਿਲਕੁਲ ਮੇਰੀ ਹੱਥ ਬੰਨ੍ਹ ਕੇ ਬੇਨਤੀ, ਕਿਰਪਾ ਕਰਕੇ ਪੰਜਾਬ ਦੇ ਉੱਤੇ ਤਰਸ ਖਾਓ, ਪੰਜਾਬ ਦੀ ਨੌਜਵਾਨੀ ਤੇ ਤਰਸ ਖਾਓ, ਪੰਜਾਬ ਦੀਆਂ ਫਸਲਾਂ ਤੇ ਤਰਸ ਖਾਓ। ਇਹ ਨਸਲਾਂ ਔਰ ਫਸਲਾਂ ਸਾਡੀਆਂ ਦੋਨੋਂ ਖਰਾਬ ਹੋ ਰਹੀਆਂ ਨੇ, ਇਹਨਾਂ ਨੂੰ ਬਚਾਉਣਾ ਸਾਡੀ ਇੱਕ ਆਪਣੀ ਨੈਤਿਕ ਜ਼ਿੰਮੇਵਾਰੀ ਆ ਤੇ ਇਸ ਨੂੰ ਬਚਾਉਣ ਲਈ ਆਓ ਆਪਾਂ ਰਲ ਕੇ ਸਾਰੇ।
ਸਰ, ਇੱਕੋ ਗੱਲ ਵਾਰ-ਵਾਰ ਸਾਰੇ ਲੋਕ ਕਹਿੰਦੇ ਨੇ, ਕਹਿੰਦੇ ਵਿਧਾਇਕ ਹੋ ਤੁਸੀਂ, ਕਹਿੰਦੇ ਵੀ ਕਾਰਵਾਈ ਜਾਂ ਕਰਵਾਓ ਜਾਂ ਕਰੋ।
ਗੱਲ ਇਹ ਹੈ ਦੋਸਤ, ਅੱਜ ਤੱਕ ਤਾਂ ਕੋਈ ਮੇਰਾ ਖਿਆਲ ਗੰਦੇ ਨਾਲ ਬੁੱਢੇ ਨਾਲੇ ਸਾਡੇ 'ਚ ਉਤਰਿਆ ਨਹੀਂ।
ਉਤਰਿਆ ਨਹੀਂ।
ਮੇਰੀ ਸਪਾਈਨ ਦੀ ਪ੍ਰੋਬਲਮ ਆ, ਮੇਰੇ ਤਿੰਨ ਮਣਕੇ ਟੁੱਟਿਆ ਵਾ, ਫਿਰ ਵੀ ਬੁੱਢੇ ਨਾਲੇ 'ਚ ਵੜਿਆ। ਠੀਕ ਹੈ, ਇਸ ਕਰਕੇ ਜੇ ਮੇਰੀ ਸਪਿਰਿਟ ਸਾਫ਼ ਆ, ਜੇ ਮੈਂ ਆਪਣੀ ਲਾਈਫ ਦਾ ਇੱਕ ਰਿਸਕ ਲੈ ਕੇ, ਮੈਂ ਕਿਹੜਾ ਕੋਈ ਸੇਫਟੀ ਜੈਕਟ ਲੈ ਕੇ ਵਿੱਚ ਵੜਿਆ ਸੀ। ਠੀਕ ਹੈ, ਮੇਰੇ ਨਾਲ ਮਾਣਯੋਗ ਸਾਡੇ ਪਟਵਾਰੀ ਸਾਹਿਬ ਵੀ ਖੜੇ ਨੇ, ਇਹ ਵੀ ਆਪਣੀ ਲਾਈਫ ਦੇ ਨਾਲ ਲੈ ਕੇ ਖੜੇ ਨੇ। ਆ ਦੋ ਮੇਰੇ ਜਵਾਨ ਵਿਚਾਰੇ ਆ, ਇੱਕ ਉਹ ਖੜੇ, ਕੀ ਨਾਂ ਇਹਨਾਂ ਦਾ ਜੀ? ਆ ਜਿਹੜੇ ਮੁੰਡੇ ਨੇ?
ਬੰਤ ਸਿੰਘ।
ਹੈ, ਬੰਤ ਸਿੰਘ ਤੇ ਹੈ, ਮੀਕਾ ਸਿੰਘ।
ਮੀਕਾ ਸਿੰਘ।
ਦੇਖੋ, ਉਹ ਲੋਕ ਜਿਹੜੇ 20-20 ਸਾਲ ਤੋਂ ਕੰਮ ਕਰਦੇ, ਇਹ ਨਹੀਂ ਲੋਕਾਂ ਨੇ ਪੱਕੇ ਕੀਤੇ। ਅੱਜ ਉਹ ਮੇਰੇ ਨਾਲ ਗੰਦੇ ਨਾਲੇ 'ਚ ਵੜੇ, ਕੀ ਉਹਨਾਂ ਨੂੰ ਸਕਿਨ ਦੀ ਪ੍ਰੋਬਲਮ ਨਹੀਂ ਆਊ? ਅਸੀਂ ਇਹ ਵੀ ਪੱਕੇ ਕਰਾਂਗੇ ਅੱਜ, ਜ਼ਰੂਰ ਕਰਾਉਂਗਾ ਮੈਂ ਤੁਹਾਡੇ ਮਾਧਿਅਮ, ਜੋ ਮਰਜ਼ੀ ਹੋ ਜਾਵੇ। ਮੈਂ ਨਾਲ ਇਹਨਾਂ, ਕਿਉਂਕਿ ਇਹ ਲੋਕ ਰਿਸਕ ਲੈ ਕੇ ਲਾਈਫ ਦਾ ਉਸ ਗੰਦੇ ਤੇਜ਼ਾਬੀ ਪਾਣੀ 'ਚ ਵੜੇ ਨੇ ਆਪਣੀ ਜ਼ਿੰਦਗੀ ਖੇਲੇ, ਇੱਕ ਕੱਚੇ ਕੱਚੇ ਮੁਲਾਜ਼ਮ ਹੁੰਦੇ ਨਾਲ। ਇੰਨਾ ਗੰਦਾ ਪਾਣੀ, ਆਬੋ ਹਵਾ ਖਰਾਬ ਔਰ ਇਹ